ਵੀ ਚੌਲ ਜਲ ਪ੍ਰਵਾਹ ਕਰਨੇ ਤਾਂ ਉਹਨੂੰ ਸਪੈਸ਼ਲ ਲਿਖ ਕੇ ਦੇਈਦਾ ਵੀ ਚੌਲ ਪਾਣੇ ਗੱਲੇ, ਲਿਫਾਫਾ ਨਹੀਂ ਪਾਣਾ, ਕਿਉਂਕਿ ਇਹਦਾ ਤੁਹਾਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਹੋਊਗਾ। ਪਾਣੀ ਖਰਾਬ ਹੋ ਗਿਆ ਤੁਹਾਡਾ, ਅਸੀਂ ਤਾਂ ਤੁਸੀਂ ਤਾਂ ਪੁੰਨ ਕਮਾਣ ਗਏ, ਤੁਸੀਂ ਪਾਪ ਕਮਾ ਲਿਆ, ਪਾਣੀ ਨੂੰ ਖਰਾਬ ਕਰਕੇ ਆਪਣੇ ਗ੍ਰਹਿ ਖਰਾਬ ਕਰ ਲਏ। ਤੇ ਮੈਂ ਇਹੀ ਕਹਿਣਾ ਚਾਹੂੰਗਾ ਵੀ ਇਹ ਚੀਜ਼ਾਂ ਜੋ ਵੀ ਪਾਣੀ ਨੂੰ ਨੁਕਸਾਨ ਪਹੁੰਚਾਉਂਦੀਆਂ ਔਰ ਇਹਦੇ ਦੇ ਅੰਦਰ ਜਿਹੜੇ ਜੀਵ ਜੰਤੂ ਹੈ ਉਹਨਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ, ਉਹ ਤੁਸੀਂ ਪੁੰਨ ਨਹੀਂ ਕਰ ਰਹੇ, ਆਪਣੇ ਪਾਪ ਦੇ ਭਾਗੀ ਬਣ ਰਹੇ ਹੋ। ਲੋਕ ਸ਼ਰਾਰਤਾਂ ਕਰਦੇ ਹੁੰਦੇ ਸੀ, ਲੇਕਿਨ ਜੋਤਿਸ਼ ਕਹਿੰਦਾ ਜਿਹੜਾ ਬੰਦਾ ਪੀਣ ਵਾਲਾ ਪਾਣੀ ਖਰਾਬ ਕਰਦਾ ਔਰ ਇਦਾਂ ਦੇ ਕੰਮ ਕਰਦਾ, ਉਹਦਾ ਪੀੜ੍ਹੀਆਂ ਤੱਕ ਅਸਰ ਇਸ ਚੀਜ਼ ਦਾ ਜਾਂਦਾ। ਵੀ ਉਹਦੇ ਪਿੱਤਰ ਰਿਣ ਕਹਿ ਦਿੰਦੇ ਅਸੀਂ ਉਹਨੂੰ, ਪਿੱਤਰ ਰਿਣ ਲੱਗਦਾ ਜਿਹੜਾ ਪਾਣੀ ਨੂੰ ਖਰਾਬ ਕਰਦਾ। ਹੁਣ ਜੇ ਇਸ ਤਰੀਕੇ ਨਾਲ ਲੋਕ ਇੱਥੇ ਆਪਣੇ ਵੱਲੋਂ ਤਾਂ ਸ਼ਰਧਾ ਨਾਲ ਪਾ ਕੇ ਜਾਂਦੇ, ਕੋਈ ਚੁੰਨੀਆਂ ਪਾਈਆਂ ਪਈਆਂ, ਕੋਈ ਆਹ ਨਾਰੀਅਲ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ, ਇਹ ਆਪਣਾ ਲੋਕ ਸੋਚਦੇ ਵੀ ਪੁੰਨ ਹੈ ਇਹ, ਵੀ ਅਸੀਂ ਜਲ ਪ੍ਰਵਾਹ ਕਰਤਾ। ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਆਪਣੇ ਗ੍ਰਹਿ ਕਿੰਨੇ ਖਰਾਬ ਕਰ ਰਹੇ ਆ। ਅਸੀਂ ਤਾਂ ਪਾਣੀ ਨੂੰ ਪਰਮਾਤਮਾ ਦਾ ਰੂਪ ਮੰਨਦੇ ਆ, ਮਾਨੋ ਤੋ ਗੰਗਾ ਮਾਹੂ ਨਾ ਮਾਨੋ ਤੋ ਬਹਿਤਾ ਪਾਣੀ। ਸੋ ਇਸ ਕਰਕੇ ਮੇਰੀ ਤਾਂ ਇਹੀ ਅਪੀਲ ਹੈ ਕੋਈ ਵੀ।